ਐਡੀ ਕੁਲਹਿਣੀ ਤੇ ਬਲੱਛਣੀ ਸਰਕਾਰ ਆਈ ਆ ਆਮ ਆਦਮੀ ਪਾਰਟੀ Punjab ਦੇ ਵਿੱਚ ਕਿ ਲੋਕਾਂ ਨੂੰ ਹੀਰੋ ਤੋਂ ਜ਼ੀਰੋ ਕਰ ਦਿੱਤਾ ਇਹਨੇ। ਇਸ ਕਰਕੇ ਇਹ ਤਾਂ ਆਪਣੀਆਂ ਜ਼ੁਬਾਨਾਂ ਨਾ ਹੀ ਖੋਲਣ ਤਾਂ ਚੰਗੀ ਗੱਲ ਆ।
ਔਖੀ ਵੇਲੇ ਜਿਹੜੇ ਬੰਦੇ ਐਮਐਲਏ ਨੇ ਇੱਥੇ ਵੜਨਾ, ਉਹਨਾਂ ਨੂੰ ਅਸੀਂ ਵੋਟ ਵੋਟਾਂ ਵਾਰੀ ਉਹਨਾਂ ਨੂੰ- ਜਦੋਂ ਵੋਟਾਂ ਆਈਆਂ ਨਕਾਰਾ ਮਿੰਟੋ ਲਾ ਕੇ ਭੱਜਦੇ ਨੇ, ਕਦੀ ਐ ਨੂੰ, ਕਦੀ ਐ ਨੂੰ, ਕਦੀ। ਹੁਣ ਉਹਨਾਂ ਨੂੰ ਕੀ ਲੜ ਗਿਆ? ਹੁਣ ਕਿਉਂ ਨਹੀਂ ਆਉਂਦੇ ਉਹ? ਹੁਣ ਦੁਨੀਆ ਫਸੀ ਆ, ਉਹ ਇਹੋ ਹੀ ਵੇਂਦੇ ਨਾ ਗਰੀਬ ਆ, ਮਰਦੇ ਮਰਨ ਦੋ ਇਹਨਾਂ ਨੂੰ। ਹੈਂ।
ਉਹ ਤੁਸੀਂ ਲੱਖ ਲੱਖ ਰੁਪਈਏ ਦਾ ਚੈੱਕ ਦੇ ਕੇ ਤਨਖਾਹਾਂ ਦੇ ਵਿੱਚੋਂ, ਤੇ ਕੀ ਤੁਸੀਂ ਆਪਣਾ ਮਤਲਬ ਚੀਚੀ ਤੇ ਖੂਨ ਲਾ ਕੇ ਤੇ ਸ਼ਹੀਦ ਬਣਨ ਦੀ ਆਪਣੇ ਕੋਸ਼ਿਸ਼ ਕਰ ਰਹੇ ਹੋ ਤੁਸੀਂ? ਇਹ ਲੱਖ ਲੱਖ ਰੁਪਈਏ ਨਾਲ ਕੁਝ ਨਹੀਂ ਹੋਣਾ ਮਿੱਤਰਾ। ਇੱਥੇ ਐਨ ਆਰ ਆਈ ਭੈਣ ਭਰਾਵਾਂ ਨੇ ਕਰੋੜਾਂ ਰੁਪਏ ਫੰਡ ਦੇ ਦਿੱਤਾ ਤੇ ਤੁਸੀਂ ਕਰੋੜਾਂ ਰੁਪਏ ਘਪਲੇ ਕਰ ਲਏ ਨਾਲੀਆਂ ਗਲੀਆਂ ਦੇ, ਤੇ ਤੁਹਾਨੂੰ ਉਹ ਕਰੋੜਾਂ ਦੇ ਵਿੱਚੋਂ ਲੱਖ ਲੱਖ ਰੁਪਏ ਦੇਣ ਆਏ ਹੋ। ਸ਼ਰਮ ਕਰੋ, ਸ਼ਰਮ।
ਜੀ, ਗੱਗੋਮਾਹਲ ਪਿੰਡ ਜਿਹੜਾ ਆ, ਅੱਜ ਅਸੀਂ ਇੱਥੇ ਪਹੁੰਚੇ ਆ, ਪਰ ਵੇਖ ਕੇ ਬਹੁਤ ਹੀ ਜ਼ਿਆਦਾ ਦੁੱਖ ਹੋ ਰਿਹਾ, ਕਿਉਂਕਿ ਤਕਰੀਬਨ ਜਿਹੜੇ ਮ- ਮਿਹਨਤ ਮਜ਼ਦੂਰੀ ਕਰਨ ਵਾਲੇ ਮੇਰੇ ਭੈਣ ਭਰਾ ਆ, ਉਹ ਉਹਨਾਂ ਦੇ ਘਰ ਰੋਟੀ ਖਾਣ ਨੂੰ, ਪਾਣੀ ਪੀਣ ਨੂੰ, ਮਤਲਬ ਈਵਨ ਕਿ ਹੱਥ ਧੋਣ ਨੂੰ ਵੀ ਪਾਣੀ ਨਹੀਂ ਹੈਗਾ।
ਇਹ ਜਿਹੜੇ ਆ ਜਿਹੜੇ ਤਮਾਤਰ ਤਮੂਤਰ ਕਹਿਣ ਵਾਲੇ ਨਾ, ਇਹ ਉੱਥੋਂ ਤੱਕ ਪਹੁੰਚਦੇ ਆ ਜਦੋਂ ਤੱਕ ਪਾਣੀ ਨਹੀਂ ਹੈਗਾ। ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਬਹੁਤ ਹੀ ਚੜ੍ਹਦੀ ਕਲਾ ਵਾਲੀ ਸਾਡੀ ਭੈਣ ਆ, ਉਹ ਜ਼ਮੀਨੀ ਲੈਵਲ ਤੇ ਆ, ਲੇਕਿਨ ਉਹਦੀਆਂ ਵੀ ਕੁਝ ਬੰਦਿਸ਼ਾਂ ਨਾ, ਉਹਦੀਆਂ ਕੁਝ ਬੰਦਿਸ਼ਾਂ। ਉਹ
ਤੁਸੀਂ ਦੇਖ ਰਹੇ ਹੋ Azad Lok Channel ਔਰ ਅੱਜ Azad Lok Channel ਦੀ ਟੀਮ ਪਹੁੰਚੀ ਹੈ Ajnala ਕਸਬਾ ਦੇ ਪਿੰਡ ਗੱਗੋਮਾਹਲ ਵਿਖੇ। ਕੱਲ ਸਾਡੀ ਟੀਮ ਪਹੁੰਚੀ ਸੀ ਰਮਦਾਸ ਵਾਲੇ ਏਰੀਆ ਦੇ ਵਿੱਚ, ਜਿੱਥੇ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਚੁੱਕੀ ਹੈ ਔਰ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਖੇਤ ਪੂਰੀ ਤਰ੍ਹਾਂ ਹੜ੍ਹ ਦੀ ਚਪੇਟ ਵਿੱਚ ਆ ਚੁੱਕੇ ਨੇ ਔਰ ਲੋਕਾਂ ਦਾ ਬੁਰਾ ਹਾਲ ਹੋ ਚੁੱਕਿਆ ਹੋਇਆ। ਅੱਜ ਉਸੇ ਲੜੀ ਦੇ ਤਹਿਤ ਅਸੀਂ Ajnala ਕਸਬਾ ਦੇ ਪਿੰਡ ਗੱਗੋਮਾਹਲ ਵਿਖੇ ਪਹੁੰਚੇ ਹਾਂ। ਜਿ- ਬਾਪੂ ਜੀ, ਕਿੱਦਾਂ ਦੇ ਹਾਲਾਤ ਬਣੇ ਹੋਏ ਆ ਤੁਹਾਡੇ?
ਨਾ ਨਾ, ਪਾਣੀ ਨੰਗਿਆ ਜੀ।
ਅੱਗੋਂ?
ਹਾਂ, ਪਿੱਛੋਂ ਪਿੱਛੇ ਜ਼ਿਆਦਾ ਪਾਣੀ, ਇੱਧਰ ਘੱਟ ਆ।
ਪ੍ਰਸ਼ਾਸਨ ਵੱਲੋਂ ਤੁਹਾਡੀ ਕੋਈ ਸਾਰ ਲਈ ਜਾ ਰਹੀ ਹੈ? ਤੁਹਾਡੇ ਹਲਕੇ ਦੇ ਜਿਹੜੇ ਐਮਐਲਏ ਆ ਕੁਲਦੀਪ ਸਿੰਘ ਧਾਲੀਵਾਲ, ਉਹ ਪੂਰੇ ਪਰਿਵਾਰ
ਕੋਈ ਕੋਈ ਨਹੀਂ ਇੱਥੇ ਪਹੁੰਚਿਆ ਜੀ। ਇੰਨਾ ਪਾਣੀ ਸਾਡੇ ਮ- ਘਰਾਂ 'ਚ ਪਾਣੀ ਫਿਰ ਗਿਆ, ਕੋਈ ਇੱਥੇ ਕਿਸੇ ਨੇ ਬਾਤ ਹੀ ਨਹੀਂ ਪੁੱਛੀ। ਕੋਈ ਪਾਣੀ ਨਹੀਂ ਇੱਥੇ, ਕੋਈ ਲੈਣਾ ਨਹੀਂ ਦੇਣਾ ਨਹੀਂ, ਇਹੋ ਹੀ ਪਾਣੀ ਪੀ ਪੀ ਕੇ ਗੁਜ਼ਾਰਾ ਕੀਤਾ।
ਇਹ ਗੰਦਾ ਪਾਣੀ ਪੀ ਰਹੇ ਹੋ?
ਇਹੋ ਹੀ ਪੀ ਰਹੇ, ਕੀ ਕਰੇ, ਹੁਣ ਹੁਣ ਪਾਣੀ ਆਉਣ ਦੇ ਨੇ।
ਔਰ ਤੁਹਾਡੇ ਇਹ ਹਲਕੇ ਦੇ ਜਿਹੜੇ ਐਮਐਲਏ ਆ, ਉਹ ਸੋਸ਼ਲ ਮੀਡੀਆ ਤੇ ਤੇ ਬਹੁਤ ਜ਼ਿਆਦਾ ਪ੍ਰਚਾਰ ਕਰ ਰਹੇ ਆ ਕਿ ਆਪਣੇ ਪਰਿਵਾਰ ਨੂੰ ਵੀ ਉਹਨਾਂ ਨੇ ਲਗਾਇਆ।
ਚਾਰ ਕਾਰੇ ਜੀ, ਉਹ ਤਗੜਿਆਂ ਲੋਕਾਂ ਨੂੰ ਦੇਣ ਦੇ, ਮਾੜਿਆਂ ਨੂੰ ਕੋਈ ਨਹੀਂ ਦਿੰਦਾ। ਤਗੜੇ ਲੋਕਾਂ ਨੂੰ ਦੇਣ ਦੇ ਜੇ, ਜਿਹੜੇ ਤਗੜੇ ਲੱਗ ਕੇ ਰੱਜੇ ਨੇ ਉਹਨਾਂ ਨੂੰ ਰਜਾਉਣ ਦੇ ਜੇ, ਮਾੜੇ ਨੂੰ ਕੋਈ ਨਹੀਂ ਦਿੰਦਾ, ਮਾੜਿਆਂ ਵੱਲ ਕੋਈ ਨਹੀਂ ਆਉਣ ਡਿਆ।
ਤੁਹਾਡੇ ਤੱਕ ਸਮਾਜ ਸੇਵੀ ਸੰਸਥਾਵਾਂ ਕੋਈ ਪਹੁੰਚੀਆਂ ਹੋਣਗੀਆਂ?
ਨਾ, ਕੋਈ ਨਹੀਂ ਪਹੁੰਚਾ ਸਾਡੇ ਤੱਕ ਇੱਥੇ।
ਜਿਸ ਦਿਨ ਦਾ ਪਾਣੀ ਆਇਆ, ਕੋਈ ਇੱਥੇ ਤੁਹਾਡੇ ਤੱਕ?
ਨਾ, ਕੋਈ ਲੰਗਰ ਲੈ ਕੇ ਨਹੀਂ ਪਹੁੰਚਾ। ਲੰਗਰ ਲੰਗਰ ਵੀ ਉੱਥੇ ਲੰਗਰ ਲੋਕ ਲੈ ਕੇ ਆਉਂਦੇ, ਉਹ ਘਰਾਂ 'ਚ ਚਵਾਰੇ ਕੱਲ ਦੇ ਕੇ ਗਏ ਨੇ ਸਾਨੂੰ, ਘਰਾਂ 'ਚ ਕੱਲ ਦੇ ਕੇ ਗਏ ਨੇ, ਡੇਰਿਆਂ ਦੇ ਸਾਰੇ ਡੇਰਿਆਂ ਦੇ ਲਈ ਜਾਂਦੇ।
ਹਾਂਜੀ ਮਾਤਾ ਜੀ।
ਹਾਂਜੀ।
ਤੁਹਾਡੇ ਇੱਥੇ ਰਾਸ਼ਨ ਪਾਣੀ ਪਹੁੰਚ ਰਿਹਾ ਜੀ?
ਰਾਸ਼ਨ ਪਾਣੀ ਘੱਟ ਹੀ ਜੇ, ਹੈ ਨਹੀਂ, ਭੁੱਖੇ ਤੇ ਬੈਠੇ ਆ।
ਅੱਛਾ।
ਹਾਂਜੀ।
ਨਾ ਕੋਈ ਇੱਥੇ ਖਾਣ ਨੂੰ ਮਿਲਦਾ ਜਾਂ ਨਾ ਕੋਈ ਦੁੱਧ ਮਿਲਦਾ, ਕੁਛ ਨਹੀਂ ਮਿਲਦਾ ਇੱਥੇ। ਹਾਂਜੀ, ਤੇ ਬੱਚੇ
ਤੇ
ਉਧਰ ਖੱਲਈ ਜਾਂਦੇ ਜੇ ਡੇਰਿਆਂ ਤੇ ਲੈ ਜਾਓ ਡੇਰਿਆਂ।
ਬੱਚੇ ਹੀ ਪਹੁੰਚਾਏ ਜੇ ਵਿਚਾਰੇ ਨੂੰ, ਬੱਚੇ ਤੇ ਮੈਂ ਹੀ ਇੱਥੇ ਇਕੱਲੀ ਵੀ ਬੱਚੇ ਲੈ ਜਾਓ, ਬੱਤੀ ਬੁੱਤੀ ਖਾਣਾ ਬਹੁਤ ਤੰਗੀ ਹੈ।
ਅੱਛਾ, ਇਕੱਲੇ ਇੱਥੇ ਰਹਿ ਰਹੇ ਪਿੰਡ 'ਚ?
ਹਾਂਜੀ, ਇਕੱਲੇ ਰਹਿ ਰਹੇ ਆ।
ਕੋਈ ਚਾਹ ਨਹੀਂ, ਮਿੱਠਾ ਨਹੀਂ ਮਿਲਣ ਡਿਆ ਇੱਥੇ, ਕੋਈ ਦੁੱਧ ਨਹੀਂ ਮਿਲਣ ਡਿਆ ਬੱਚਿਆਂ ਵਾਸਤੇ।
ਕੋਈ ਗਾ ਗਾ ਕੋਈ ਦਿਹਾੜੀ ਨਹੀਂ, ਕੋਈ ਦੁਪਹਿਰੇ ਕੰਮ ਕਰਨਗੇ ਤੇ ਫੇਰ ਵਿਚਾਰੇ ਲਿਆਉਣਗੇ, ਵਿਹਲੇ ਹੈਗੇ ਵਿਚਾਰੇ ਨਿਆਣੇ। ਹਾਂ, ਤੇ ਮਾੜਾ ਮੋਟਾ ਖਾ ਖੂ ਕੇ ਏਦਾਂ ਗੁਜ਼ਾਰਾ ਕਰਨ ਰਹੇ।
ਪਹਿਲਾਂ ਤੋਂ ਪਾਣੀ ਕੋਈ ਨੀਵਾਂ ਹੋਇਆ ਜੀ ਤੁਹਾਡੇ ਇਲਾਕੇ 'ਚ?
ਆ ਥੋੜਾ ਥੋੜਾ ਹੋਇਆ ਜੀ ਅਜੇ ਤੱਕ ਹੀ ਪਹਿਲਾਂ, ਹੁਣ ਥੋੜਾ ਜਿਹਾ ਲੱਥਾ ਪਾਣੀ, ਅੱਗੇ ਨੂੰ ਲੱਥ ਗਿਆ।
ਠੀਕ।
ਹਾਂਜੀ।
ਹਾਂਜੀ ਵੀਰ ਜੀ, ਬੜਾ ਪਾਣੀ ਲੰਘ ਕੇ ਆਉਣਾ ਪਿਆ।
ਬੜਾ ਪਾਣੀ ਲੰਘ ਕੇ ਆਉਣਾ, ਮੁਸ਼ਕਲ ਬੜੀ ਆਉਣ ਡਈ ਹੈ ਜੀ, ਬਹੁਤ ਪਾਣੀ ਹੈ।
ਕਿੰਨੀ ਕਿੰਨੀ ਕੁ ਅੱਗੇ ਆਬਾਦੀ ਆ, ਮਤਲਬ ਸਾਰੇ ਲੋਕ ਇੱਥੇ ਰਹਿ ਰਹੇ ਆ ਅੰਦਰ ਹੀ?
ਹਾਂਜੀ, ਘਰਾਂ 'ਚ ਪਾਣੀ ਪਿਆ ਤੇ
ਸਾਰੇ ਇੱਥੇ ਰਹਿ ਰਹੇ, ਅੰਦਰਾਂ 'ਚ ਪਾਣੀ ਫਿਰ ਗਿਆ ਸਾਰੀ, ਸਾਰੇ ਕੋਠੇ ਡਿੱਗ ਪਏ, ਉਧਰ ਬੁਰੇ ਹਾਲ ਬਹੁਤ ਹੈ।
ਔਰ ਤੁਹਾਡੇ ਤੱਕ ਤੁਹਾਡੇ ਇਲਾਕੇ ਦੇ ਜੋ ਐਮਐਲਏ ਆ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹ ਸਾਰਾ ਰਾਸ਼ਨ ਪਾਣੀ ਦਾ ਪ੍ਰਬੰਧ ਹੋ ਰਿਹਾ ਜੀ?
ਕੋਈ ਨਹੀਂ ਆਉਣ ਡਿਆ ਇੱਥੇ, ਕੋਈ ਨਹੀਂ ਆਉਣ ਡਿਆ ਇੱਥੇ।
ਤੇ ਗੁਜ਼ਾਰਾ ਕਿੱਦਾਂ ਚੱਲ ਰਿਹਾ ਫਿਰ?
ਏਦਾਂ ਹੀ ਜਿਹੜਾ ਆਪਣੇ ਕੋਲ ਹੈਗਾ ਵਾ, ਏਦਾਂ ਲੰਗਰ ਲੰਗਰ ਆਈ ਜਾਂਦਾ ਮਾੜਾ ਮੋਟਾ ਲਿਆ ਕੇ ਬੰਦੇ ਪਾਣੀ 'ਚ ਲੰਘ ਲੁੰਘ ਕੇ ਖਵਾਈ ਜਾਣ ਡਏ ਆ।
ਆ ਲੰਗਰ ਲੰਗਰ ਦਾ ਹੀ
ਠੀਕ ਹੈ, ਕੋਈ ਨਹੀਂ ਆਉਣ ਡਿਆ ਇੱਥੇ।
ਕੀ ਤੁਸੀਂ ਮੰਗ ਕਰੋਗੇ ਪ੍ਰਸ਼ਾਸਨ ਕੋਲੋਂ ਔਰ ਆਪਣੇ ਜਿਹੜੇ ਤੁਹਾਡੇ ਹਲਕੇ ਦੇ ਐਮਐਲਏ ਸਾਹਿਬ ਨੇ?
ਮੰਗ ਉਹਨੂੰ ਆਪਣੇ ਆਪ ਹੀ ਸੋਚਣਾ ਚਾਹੀਦਾ ਸੀ, ਮੰਗ ਕੀ ਕਰਨੀ ਉਹਦੇ ਕੋਲ, ਉਹਨੂੰ ਤਾਂ ਆਪ ਨੂੰ ਸੋਚਣਾ ਚਾਹੀਦਾ।
ਯਾਰ ਵੋਟਾਂ ਵਾਰੀ ਆ ਜਾਂਦੇ ਤੇ ਹੁਣ ਔਖੀ ਵੇਲੇ ਨਹੀਂ ਆਉਣਾ ਤੇ ਅਸੀਂ ਉਹਨੂੰ
ਵੋਟਾਂ ਵੇਲੇ ਤੇ ਸਾਰੇ ਆਉਂਦੇ ਆ, ਹੁਣ ਮੌਕੇ ਤੇ ਕੋਈ ਨਹੀਂ ਆਉਣ ਡਿਆ।
ਕੀ ਕਰਨਾ ਅਸੀਂ ਐਮਐਲਏ ਨੂੰ ਜੇ ਸਾਡੀ ਔਖੀ ਵੇਲੇ ਨਹੀਂ ਆਉਣਾ ਉਹਨਾਂ ਦੇ।
ਔਖੀ ਵੇਲੇ ਨਹੀਂ ਆਉਣਾ ਕਹਿੰਦੇ ਆ।
ਔਖੀ ਵੇਲੇ ਜਿਹੜੇ ਬੰਦੇ ਐਮਐਲਏ ਨੇ ਇੱਥੇ ਵੜਨਾ, ਉਹਨਾਂ ਨੂੰ ਅਸੀਂ ਵੋਟ ਵੋਟਾਂ ਵਾਰੀ ਉਹਨਾਂ ਨੂੰ ਜਦੋਂ ਵੋਟਾਂ ਆਈਆਂ ਨਕਾਰਾਂ ਮਿੰਟੋ ਲਾ ਕੇ ਭੱਜਦੇ ਨੇ, ਕਦੀ ਐ ਨੂੰ ਕਦੀ ਐ ਨੂੰ ਕਦੀ। ਹੁਣ ਉਹਨਾਂ ਨੂੰ ਕੀ ਲੜ ਗਿਆ, ਹੁਣ ਕਿਉਂ ਨਹੀਂ ਆਉਂਦੇ ਉਹ?
ਹੁਣ ਕੋਈ ਹੁਣ ਨਹੀਂ ਕੋਈ ਆਉਂਦਾ,
ਹੁਣ ਦੁਨੀਆ ਫਸੀ ਆ, ਉਹ ਇਹੋ ਹੀ ਵੇਂਦੇ ਨਾ ਗਰੀਬ ਆ, ਮਰਦੇ ਮਰਨ ਦੋ ਇਹਨਾਂ ਨੂੰ। ਹੈਂ।
ਕੀ ਤੁਸੀਂ ਉਹਨਾਂ ਨੂੰ ਕਹਿਣਾ ਚਾਹੋਗੇ?
ਅਸੀਂ ਕੀ ਚਾਹਣਾ ਵੀ ਉਹਨਾਂ ਗਰੀਬਾਂ ਦੀ ਹਾਲਤ ਵੇਖਣ ਵੀ ਕੀ ਹਾਲ ਆ।
ਕੋਈ ਆ ਕੇ ਪੁੱਛਣ ਨਹੀਂ ਡਿਆ।
ਕੋਠੇ ਡਿੱਗੇ ਲੋਕਾਂ ਦੇ, ਪਾਣੀਆਂ 'ਚ ਬੈਠੇ ਨੇ ਬੱਚੇ ਨਿੱਕੇ ਨਿੱਕੇ ਤਰਲੇ ਲੈਣ ਦੇ, ਦੁੱਧ ਨਹੀਂ ਹੈਗਾ, ਕੋਈ ਚਾਹ ਮਿੱਠਾ ਨਹੀਂ ਹੈਗਾ ਲੋਕਾਂ 'ਚ, ਗਰੀਬ ਜਨਤਾ ਮਰਨ ਡਈ ਆ। ਇਹ ਡੇਰਿਆਂ ਨੂੰ ਲੈ ਲੈ ਭੱਜੀ ਜਾਂਦੇ, ਡੇਰਿਆਂ ਵੱਲ ਜ਼ਿਆਦਾ ਪਾਣੀ ਆਇਆ, ਉਹਦੇ ਅੱਗੇ ਜ਼ਿਮੀਂਦਾਰ ਵਾਧੂ ਉਹਨਾਂ ਕੋਲ ਮਾੜਾ, ਇਹਨਾਂ ਗਰੀਬਾਂ ਨੂੰ ਕੋਈ ਪੁੱਛਦਾ ਨਹੀਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਸੀਗਾ ਕਿ ਮੈਂ ਵੀ ਆਮ ਘਰ ਦਾ ਬੱਚਾ ਔਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਪੂਰੀ ਸੁਣਵਾਈ ਕੀਤੀ ਜਾਊਗੀ। ਸੀਐਮ ਮਾਨ ਨੂੰ ਤੁਸੀਂ ਕਿਸ ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹੋ ਕਹਿੰਦੇ ਇਹਨਾਂ ਗਰੀਬਾਂ ਦਾ ਮਸਲਾ ਹੱਲ ਕਰਨ ਕਿਸ ਤਰ੍ਹਾਂ। ਉਹ ਆਹ ਬ- ਜੋ ਤੁਰੇ ਫਿਰਨ ਦੇ ਚਵਾਰੇ ਬੇਕਾਰ ਬੰਦੇ, ਨਾ ਕੋਈ ਕੰਮ ਨਾ ਕੋਈ ਕਾਰ, ਇਹੋ ਜਿਹੇ ਤੇ ਨਾ ਕੋਈ ਦਿਹਾੜੀ ਲੱਭਦੀ ਬ- ਬ- ਮਿਹਨਤ ਬੰਦੇ ਵਾਲੇ ਨੂੰ, ਉਹਨੇ ਕਿੱਥੇ ਜਾਣਾ? ਇਹਨਾਂ ਦੇ ਤੇ ਇਹਨਾਂ ਦੇ ਜ਼ਿਮੀਂਦਾਰਾਂ ਦੇ ਤੇ ਪੈਲੀਆਂ ਬੰਨੇ ਨੇ ਤੇ ਖਾ ਲੈਣਗੇ ਤੇ ਅਸੀਂ ਕਿੱਥੋਂ ਖਾਣਾ ਆ? ਅਸੀਂ ਸਾਨੂੰ ਤੇ ਦਿਹਾੜੀ ਵੀ ਨਹੀਂ ਖੜਦਾ ਕੋਈ, ਇਹੋ ਜਿਹੇ ਚ ਕਿੱਥੋਂ ਦਿਹਾੜੀ, ਤੁਹਾਨੂੰ ਪਤਾ ਕਿੰਨੇ ਖੜਦੀ ਆ। ਖਰਮੈਸ ਨੂੰ ਤੇ ਇਹੋ ਚਾਹੀਦਾ ਵੀ ਇਹਨਾਂ ਮਾੜਿਆ ਗਰੀਬਾਂ ਦਾ ਸੋਚੋ ਕੋ।
ਇਹਨਾਂ ਦਾ ਨਹੀਂ ਸੋਚਣਾ, ਵੋਟਾਂ ਵੀ ਇਹੋ ਹੀ ਪਾਉਂਦੇ ਨੇ।
ਜੀ।
ਤਗੜਾ ਬੰਦਾ ਤੇ ਵੋਟ ਪਾਉਂਦਾ ਹੀ ਨਹੀਂ।
ਠੀਕ ਹੈ।
ਹਾਂਜੀ, ਤੇ ਮਾੜੇ ਬੰਦੇ ਵੇਖ ਲਓ ਫਸੇ ਆ ਪਾਣੀਆਂ ਦੇ ਵਿੱਚ, ਕਿਹੜਾ ਕਿਹੜਾ ਪਾਣੀ ਆ ਵੇਖੋ, ਅੰਦਰਾਂ 'ਚ ਪਾਣੀ, ਐਨਾ ਐਨਾ ਪਾਣੀ ਅੰਦਰਾਂ 'ਚ, ਤੇ ਲੋਕ ਉੱਦਾਂ ਹੀ ਕੋਠਿਆਂ ਤੇ ਚੜ ਕੇ ਬੈਠੇ ਨੇ। ਰਾਸ਼ਨ ਪਾਣੀ ਜਾਂਦਾ ਤੇ ਮਿਲ ਜਾਂਦਾ ਜੇ, ਜਿਹਨੂੰ ਨਹੀਂ ਮਿਲਦਾ ਨਾ ਸੀ, ਜਿਹੜਾ ਚਵਾਰਾ ਜਾ ਕੇ ਲੈ ਆਉਂਦਾ ਪਾਣੀ ਜੋ ਖਾ ਲੈਂਦਾ, ਜਿਹਦੇ ਕੋਲ ਨਹੀਂ ਜਾਇਆ ਜਾਂਦਾ ਉਹ ਕਿੱਥੋਂ ਗਾਲੇ, ਹੁਣ ਬੁੱਢੜੀ ਬੁੱਢਾ ਕਿੱਥੋਂ ਚੱਲ ਜੂਗਾ?
ਸਾਡੇ ਨਾਲ ਜੁੜ ਚੁੱਕੇ ਨੇ ਅਕਾਲੀ ਦਲ ਦੇ ਪ੍ਰਧਾਨ ਚਤਰਜੀਤ ਸਿੰਘ ਜੀ ਲਾਡੀ ਜੀ, ਉਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ। ਪ੍ਰਧਾਨ ਜੀ, ਤੁਸੀਂ ਇੱਥੇ ਆਏ ਹੋ, ਅਹ, ਤੁਸੀਂ ਕਹਿ ਰਹੇ ਸੀਗੇ ਕਿ ਤੁਹਾਡੇ ਵੀ ਕੋਈ ਇੱਥੇ ਜਾਣਕਾਰ ਲੋਕ ਫਸੇ ਹੋਏ ਨੇ, ਉਹਨਾਂ ਦੀ ਅਹ, ਸਾਰ ਲੈਣ ਦੇ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਗੋਮਾਹਲ ਪਿੰਡ ਜਿਹੜਾ ਆ, ਅੱਜ ਅਸੀਂ ਇੱਥੇ ਪਹੁੰਚੇ ਆ, ਪਰ ਵੇਖ ਕੇ ਬਹੁਤ ਹੀ ਜ਼ਿਆਦਾ ਦੁੱਖ ਹੋ ਰਿਹਾ, ਕਿਉਂਕਿ ਤਕਰੀਬਨ ਜਿਹੜੇ ਮ- ਮਿਹਨਤ ਮਜ਼ਦੂਰੀ ਕਰਨ ਵਾਲੇ ਮੇਰੇ ਭੈਣ ਭਰਾ ਆ, ਉਹ ਉਹਨਾਂ ਦੇ ਘਰ ਰੋਟੀ ਖਾਣ ਨੂੰ, ਪਾਣੀ ਪੀਣ ਨੂੰ, ਮਤਲਬ ਈਵਨ ਕਿ ਹੱਥ ਧੋਣ ਨੂੰ ਵੀ ਪਾਣੀ ਨਹੀਂ ਹੈਗਾ। ਦੂਜੇ ਨੰਬਰ ਤੇ ਆ ਵੀ ਦਵਾਈ, ਕੋਈ ਦਾਰੂ, ਕੋਈ ਬਜ਼ੁਰਗ ਬਿਮਾਰ ਆ, ਕੋਈ ਬੱਚਾ ਬਿਮਾਰ ਆ, ਕਿਸੇ ਤਰ੍ਹਾਂ ਦੀ ਕੋਈ ਵੀ ਸੁਵਿਧਾ ਇੱਥੇ ਨਹੀਂ ਪਹੁੰਚੀ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਇਹ ਮਾੜੇ ਇਲਾਕੇ ਜਿਹੜੇ ਆ, ਜਿਨ੍ਹਾਂ ਦਾ ਮੈਂ ਵੇ- ਵੇ- ਰਸਤੇ 'ਚ ਵੇਖਦਾ ਆਉਂਦਿਆ ਵੀ ਘਰ ਵੀ ਵਿਚਾਰਿਆਂ ਦੇ ਡਿੱਗ ਪਏ ਆ, ਔਰ ਜਿੱਥੇ ਮਾੜੀ ਮੋਟੀ ਕੋਈ ਅ, ਬਰਸਾਤ ਪੈ ਰਹੀ ਆ, ਬਰਸਾਤ ਦੇ ਜਿੱਥੇ ਵੀ ਮਾੜਾ ਮੋਟਾ ਕੋਈ ਹੈਗੀ ਆ ਜਗ੍ਹਾ, ਉੱਥੇ ਚੋਂ ਮਤਲਬ ਕਿ ਜਨਾਨੀਆਂ ਬੱਚੇ ਲੈ ਕੇ ਬੈਠੀਆਂ ਆ ਤੇ ਪਾਣੀ ਬਹੁਤ ਜ਼ਿਆਦਾ। ਅਸੀਂ ਵੀ ਲੱਕ ਲੱਕ ਪਾਣੀ ਲੰਘ ਕੇ ਆਏ ਆ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ, ਉੱਥੇ ਚਲੋ ਜੋ ਵੀ ਸਰਦਾ ਬ- ਬਣਦਾ ਆ, ਸਾਡੇ ਨਾਲ ਖਾਲਸਾ ਜੀ ਆਏ ਆ, ਦਵਾਈਆਂ ਦੀ ਜੋ ਵੀ ਜਿਹੜੇ ਬੰਦੇ ਨੂੰ ਵੀ, ਜਿਹੜੇ ਪਰਿਵਾਰ ਨੂੰ ਦਵਾਈਆਂ ਦੀ ਲੋੜ ਆ, ਉਹ ਦੇਣ ਵਾਸਤੇ ਇੱਥੇ ਪਹੁੰਚੇ ਨੇ ਖਾਲਸਾ ਜੀ। ਅਸੀਂ ਉਹਨਾਂ ਦੇ ਨਾਲ ਪਹੁੰਚੇ ਆ ਤੇ ਮੈਂ ਮੰਗ ਕਰਦਾ ਪ੍ਰਸ਼ਾਸਨ ਨੂੰ ਵੀ ਇਹ ਇਲਾਕੇ ਦਾ ਹਾਲ ਵੇਖ ਕੇ ਤੇ ਇਹਨਾਂ ਨੂੰ ਆਪਣੀ ਮਦਦ ਜੋ ਵੀ ਸੰਭਵ ਆ ਪਹੁੰਚਾਈ ਜਾਵੇ।
ਹੁਣ ਅਸੀਂ ਗੱਲ ਕਰਾਂਗੇ ਸੰਤ ਸਿਪਾਹੀ ਸੁਸਾਇਟੀ ਦੇ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਜੀ ਖਾਲਸਾ ਜੀ, ਜੋ ਕਿ ਮੈਡੀਕਲ ਕੈਂਪ ਲਗਾਉਣ ਵਾਸਤੇ, ਲੋਕਾਂ ਦੀਆਂ ਸਹੂਲਤਾਂ ਵਾਸਤੇ, ਜੋ ਇੱਥੇ ਬੱਚੇ ਬਜ਼ੁਰਗ ਦਵਾਈਆਂ ਤੋਂ ਮਹਿਰੂਮ ਬੈਠੇ ਨੇ, ਬਿਮਾਰ ਨੇ, ਉਹਨਾਂ ਦੀ ਮਦਦ ਦੇ ਵਾਸਤੇ ਦਵਿੰਦਰ ਸਿੰਘ ਖਾਲਸਾ ਜੀ ਇੱਥੇ ਪਹੁੰਚੇ ਨੇ। ਔਰ ਕੱਲ ਇਹਨਾਂ ਦੇ ਵੱਲੋਂ ਰਮਦਾਸ ਵਿਖੇ ਵੀ ਕੈਂਪ ਇਸ ਤਰ੍ਹਾਂ ਹੀ ਲਗਾਇਆ ਗਿਆ ਸੀ ਔਰ ਉੱਥੇ ਦੇ ਲੋਕਾਂ ਦੇ ਵੀ ਇਸ ਤੋਂ ਵੀ ਮਾੜੇ ਹਾਲਾਤ ਸਨ। ਉਹ ਵੀ ਪਾਣੀ ਦੇ ਵਿੱਚ, ਪਿੰਡਾਂ ਦੇ ਅਹ, ਪਿੰਡ ਪਾਣੀ ਦੇ ਵਿੱਚ ਘਿਰੇ ਹੋਏ ਨੇ, ਉਹਨਾਂ ਤੱਕ ਕੋਈ ਦਵਾਈ ਔਰ ਕੋਈ ਰਾਸ਼ਨ ਦਾ ਇੰਤਜ਼ਾਮ ਨਹੀਂ ਹੋ ਰਿਹਾ। ਦਵਿੰਦਰ ਸਿੰਘ ਖਾਲਸਾ ਜੀ ਦੇ ਨਾਲ ਗੱਲ ਕਰਾਂਗੇ। ਅਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਮਾਤਾ ਜੀ ਆ ਦੇਖੋ ਜੀ।
ਹਾਂਜੀ ਖਾਲਸਾ ਜੀ, ਤੁਸੀਂ ਅੱਜ ਪਹੁੰਚੇ ਹੋ ਪਿੰਡ ਗੱਗੋਮਾਹਲ ਵਿਖੇ, ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ?
ਹਾਲਾਤ ਤੁਸੀਂ ਇਹਨਾਂ ਭੈਣ ਭਰਾਵਾਂ ਤੋਂ ਪੁੱਛੋ, ਮੇਰੇ ਖਿਆਲ ਦੇ ਨਾਲ ਤੁਹਾਨੂੰ ਬਖੂਬੀ ਦੱਸਣਗੇ।
ਜੀ।
ਅਸੀਂ ਤੇ ਬਸ ਇਹਨਾਂ ਭੈਣ ਭਰਾਵਾਂ ਦੀਆਂ ਅਸੀਸਾਂ ਲੈਣ ਵਾਸਤੇ ਆਏ ਹੋਏ ਹਾਂ। ਸਰਕਾਰਾਂ ਇਹਨਾਂ ਲੋਕਾਂ ਦੇ ਨਾਲ ਵਾਅਦੇ ਕਰਕੇ ਵਾਅਦਾ ਖਿਲਾਫੀ ਕਰ ਗਏ ਨੇ।
ਅੱਜ ਮੇਰੇ ਖਿਆਲ ਦੇ ਨਾਲ ਭਗਵੰਤ ਮਾਨ ਜਿਹੜਾ ਅੱਜ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਉੱਪਰ ਨਿਸ਼ਾਨਾ ਸਾਧਦੇ ਕਿ ਆਪਣੇ ਮਹਿਲਾਂ ਤੋਂ ਬਾਹਰ ਨਿਕਲਦੇ, ਤੇ ਅੱਜ ਮੇਰੇ ਖਿਆਲ ਦੇ ਨਾਲ ਇਹ ਵੀ ਰਾਜੇ ਮਹਾਰਾਜਾ ਵਾਂਗੂ ਬਣ ਕੇ ਬੈਠੇ ਆ, ਇਹ ਕਿਉਂ ਨਹੀਂ ਬਾਹਰ ਨਿਕਲਦੇ? ਮੇਰੇ ਜਿੱਦਾਂ ਦੇ ਹਾਲਾਤ ਬਣੇ ਪਏ ਆ ਮਾਝੇ ਦੇ ਵਿੱਚ ਖਾਸ ਕਰਕੇ, ਕੈਪਟਨ ਉਹਨਾਂ ਦੂਜਿਆਂ ਨੂੰ ਭਗਵੰਤ ਮਾਨ ਨੂੰ ਚਾਹੀਦਾ ਸੀ ਕਿ ਕਮ ਸੇ ਕਮ ਆਪਣੀ ਰਿਹਾਇਸ਼ ਇੱਥੇ ਕਰਦਾ। ਜੇ ਛੁੱਟੀਆਂ ਮਨਾਉਣ ਨੂੰ ਕੇਜਰੀਵਾਲ ਭਾਖੜਾ ਡੈਮ ਤੇ ਉੱਥੇ ਜਾ ਸਕਦਾ, ਬਹਿ ਸਕਦਾ, ਤੇ ਇੱਥੇ ਵੀ ਇਹਨਾਂ ਭੈਣ ਭਰਾਵਾਂ ਦੇ ਵਿੱਚ ਵੀ ਬਹਿ ਸਕਦਾ ਵਾ। ਸੋ ਇਸ ਕਰਕੇ ਹੁਣ ਤਾਂ ਮੇਰੇ ਖਿਆਲ ਦੇ ਨਾਲ ਸਾਡੇ ਕੋਲ ਲਾਹਨਤਾਂ ਵੀ ਮੁੱਕ ਗਈਆਂ ਕਿ ਵੀ ਕਿਹੜੇ ਮੂੰਹ ਨਾਲ ਲਾਹਨਤਾਂ ਪਾਈਏ ਇਹਨਾਂ ਨੂੰ। ਤੇ ਇਸ ਕਰਕੇ ਬਸ ਅਸੀਂ ਤਾਂ ਹੁਣ ਇਹਨਾਂ ਭੈਣ ਭਰਾਵਾਂ ਦੀਆਂ ਸੇਵਾਵਾਂ ਵਾਸਤੇ ਹੀ ਆ। ਵੇਖੋ ਅੱਜ ਹਾਲਾਤ ਇਦਾਂ ਦੇ ਬਣ ਗਏ ਆ ਕਿ ਕੋਈ ਦੋ ਰਾਏ ਨਹੀਂ ਆ, ਜਿੱਥੇ ਵੱਡੇ ਲੈਵਲ ਤੇ ਕਿਸਾਨ ਤੇ ਮਜ਼ਦੂਰ ਪ੍ਰਭਾਵਿਤ ਹੋਏ ਨਾ, ਇਨਸਾਨੀਅਤ ਪੂਰੀ ਪੂਰੀ ਪ੍ਰਭਾਵਿਤ ਹੋਈ ਆ। ਹੁਣ ਇਹ ਤੇ ਮੇਰੇ ਖਿਆਲ ਦੇ ਨਾਲ ਆਪਣੀਆਂ ਕੋਠੀਆਂ ਚੋਂ ਬਾਹਰ ਨਿਕਲਣ ਤੇ ਬੈਂਕ ਅਕਾਊਂਟ ਆਪਣੇ ਜਿਹੜੇ ਜਿਹੜੇ ਇਹਨਾਂ ਨੇ ਕਾਲੇ ਕਰਤੂਤਾਂ ਦੇ ਕਰਕੇ ਭਰ ਲਏ ਆ ਨਾ ਬੈਂਕ ਖਾਤੇ, ਉਹਨਾਂ ਨੂੰ ਖਾਲੀ ਕਰਨ ਦਾ ਵੇਲਾ ਆ ਗਿਆ। ਇਹਨਾਂ ਭੈਣ ਭਰਾਵਾਂ ਦੇ ਵੇਖੋ ਹਾਲਾਤ ਕਿੱਦਾਂ ਦੇ ਆ। ਉਹ ਇੱਥੇ ਬਜ਼ੁਰਗ ਮਾਤਾ ਮੇਰੇ ਬੈਠੇ ਸੀ ਮੇਰੇ ਕੋਲ, ਉਹ ਕਹਿ ਰਹੇ ਸੀ ਕਿ ਸਾਡੇ ਕੋਲ ਤਾਂ ਮਤਲਬ ਵੀ ਬਾਥਰੂਮ ਕਰਨ ਜੋਗੇ ਜਾਣਾ ਹੋਵੇ ਨਾ ਅਸੀਂ ਤਾਂ ਸਾਡੇ ਕੋਲ ਪਾਣੀ ਨਹੀਂ ਹੈਗਾ ਸਾਡੇ ਕੋਲ। ਸੋ ਇਦਾਂ ਦੇ ਹਾਲਾਤ ਮਾੜੇ ਹੋਏ ਪਏ ਨੇ। ਸੋ Punjab Punjab ਹਮੇਸ਼ਾ ਖੜਦਾ ਆ ਰਿਹਾ ਲੋਕਾਂ ਵਾਸਤੇ, ਲੇਕਿਨ Punjab ਵਾਸਤੇ ਅੱਜ ਕੋਈ ਵੀ ਨਹੀਂ ਖਲੋਤਾ। ਅੱਜ ਪੰਜਾਬੀ ਹੀ ਪੰਜਾਬੀ ਦੀ ਬਾਂਹ ਫੜ ਰਿਹਾ ਔਰ ਮੇਰੇ ਖਿਆਲ ਦੇ ਨਾਲ ਇਹ ਸੱਚੇ ਪਾਤਸ਼ਾਹ ਦੀ ਬੜੀ ਅਪਾਰ ਬਖਸ਼ਿਸ਼ ਰਹਿਮਤ ਆ ਇਸ ਕੌਮ ਦੇ ਉੱਪਰ ਵੀ ਸਰਕਾਰਾਂ ਸਮੇਂ-ਸਮੇਂ ਤੇ ਸਾਨੂੰ ਨਮਸਤੋਬੂਦ ਕਰਦੀਆਂ ਆਈਆਂ ਤੇ ਇਹ ਸਾਡੀ ਕੌਮ ਜਿਹੜੀ ਆ ਹਮੇਸ਼ਾ ਆਪਣੀਆਂ ਪੈਰਾਂ ਤੇ ਦੁਬਾਰਾ ਫਿਰ ਖੜੀ ਹੁੰਦੀ ਆ। ਇਹ ਹਾਲਾਤ ਬੜੀ ਛੇਤੀ ਠੀਕ ਹੋ ਜਾਣੇ ਨੇ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਜਦੋਂ ਦੇ ਆਪਾਂ ਤੁਰੇ ਹਾਂ ਲੁਧਿਆਣੇ ਤੋਂ ਦੇਖ ਰਹੇ ਹਾਂ ਕਿ ਬੜੇ ਵੱਡੀ ਤਾਦਾਦ ਦੇ ਵਿੱਚ ਟਰੈਕਟਰਾਂ ਦੇ ਉੱਪਰ ਸਾਡੀ ਨੌਜਵਾਨੀ ਜਿਹੜੀ ਆ ਸੜਕਾਂ ਦੇ ਉੱਪਰ ਉਤਰੀ ਪਈ ਆ। ਐਨ ਆਰ ਆਈ ਭੈਣ ਭਰਾ ਸਾਡੇ ਵੱਡੀ ਗਿਣਤੀ ਦੇ ਵਿੱਚ ਆਪਣੀ ਤਿਲ ਫੁੱਲ ਮਤਲਬ ਦੇ ਵਿੱਚੋਂ ਜਿਹੜਾ ਵਾ ਹਿੱਸਾ ਭੇਜ ਰਹੇ ਆ। ਦੁਨੀਆ ਦੇ ਵਿੱਚ ਐਸਾ ਕੋਈ ਗੁਰਦੁਆਰਾ ਨਹੀਂ ਆ ਜਿੱਥੇ ਅੱਜ ਬੈਠ ਕੇ Punjab ਬਾਰੇ ਚਰਚਿਤ ਚਰਚਾ ਨਾ ਹੁੰਦੀ ਹੋਵੇ, Punjab ਦੇ ਹਾਲਾਤਾਂ ਬਾਰੇ ਚਰਚਾ ਨਾ ਹੁੰਦੀ ਹੋਵੇ, ਜਾਂ ਉੱਥੋਂ ਦੇ ਫੰਡ ਕਿਵੇਂ ਇਕੱਠੇ ਕਰਨੇ ਆ, ਕਿਵੇਂ ਅਰੇਂਜ ਕਰਕੇ ਤੇ Punjab ਨੂੰ ਕਿਵੇਂ ਪਹੁੰਚਾਉਣਾ ਰਾਹਤ ਸਮੱਗਰੀ, ਇਹ ਸਭ ਵਿਚਾਰਾਂ ਹੋ ਰਹੀਆਂ ਨੇ। ਮੈਂ ਇੱਕ ਬੇਨਤੀ ਕਰਾਂ ਸਰਕਾਰ ਨੂੰ ਵੀ ਇਸ ਮਾੜੇ ਸਮੇਂ ਦੇ ਵਿੱਚ ਪਹਿਲਾਂ ਤੁਸੀਂ ਗੰਦੀ ਰਾਜਨੀਤੀ ਤਹਿਤ ਇਹ ਸਮਾਂ ਆਇਆ, ਹੁਣ ਗੰਦੀ ਰਾਜਨੀਤੀ ਦੇ ਤਹਿਤ ਇਹ ਨਾ ਹੋਵੇ ਵੀ ਫਿਰ ਤੁਸੀਂ ਮੁਆਵਜ਼ਾ ਜਿਹੜਾ ਆਪਣਿਆਂ ਹੀ ਬੰਦਿਆਂ ਨੂੰ ਜਿਹੜਾ ਦੇ ਦਿਓ ਤੇ ਇਹ ਗਰੀਬ ਭੈਣ ਭਰਾ ਦੁਬਾਰਾ ਫੇਰ ਕਿਤੇ ਰਹਿ ਜਾਣ। ਇਸ ਕਰਕੇ ਜਿੱਥੇ ਕਿਸਾਨ ਵੱਡੇ ਲੈਵਲ ਤੇ ਪ੍ਰਭਾਵਿਤ ਹੋਇਆ, ਉੱਥੇ ਮਜ਼ਦੂਰ ਵੀ ਵੱਡੇ ਲੈਵਲ ਤੇ ਪ੍ਰਭਾਵਿਤ ਹੋਇਆ ਵਾ। ਸੋ ਜ਼ਮੀਨੀ ਲੈਵਲ ਤੇ ਚੰਗੀ ਖੋਜ ਕਰਕੇ ਸੂਝਵਾਨ ਬੰਦੇ ਅੱਗੇ ਲਾ ਕੇ ਤੇ ਇਹ ਮਜ਼ਦੂਰਾਂ ਨੂੰ ਵੀ ਓਨਾ ਹੀ ਮਿਲਣਾ ਚਾਹੀਦਾ ਵਾ ਜਿੰਨਾ ਅੱਜ ਸਾਡੇ ਕਿਸਾਨ ਭਰਾਵਾਂ ਨੂੰ ਮਿਲਣਾ ਚਾਹੀਦਾ। ਹਾਲਾਂਕਿ ਅੱਜ ਬੜਾ ਵੱਡਾ ਜਿਗਰਾ ਕੀਤਾ Punjab ਪੰਜਾਬੀਅਤ ਨੇ ਤੇ ਕਿਸਾਨ ਮਜ਼ਦੂਰ ਸਾਂਝੇ ਮੰਚ ਤੇ ਇਕੱਠੇ ਹੋ ਕੇ ਵੇਖੋ ਟਰੈਕਟਰਾਂ ਦੇ ਟਰੈਕਟਰ ਆ ਰਹੇ ਆ ਸਮਾਨ ਦੇ, ਰਾਹਤ ਸਮੱਗਰੀ ਦੇ, ਤੇ ਉਹ ਇਸੇ ਤਰ੍ਹਾਂ ਹੀ ਸਾਨੂੰ ਇੱਕ ਦੂਜੇ ਦੀ ਬਾਂਹ ਫੜਨੀ ਚਾਹੀਦੀ ਹੈ। ਔਰ ਗੁਰੂ ਕਿਰਪਾ ਕਰੇ ਇਹ ਸਮਾਂ ਥੋੜੇ ਸਮੇਂ ਲਈ ਟਲ ਜਾਣਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਫੇਰ ਸਾਨੂੰ ਇਹਨਾਂ ਭੈਣ ਭਰਾਵਾਂ ਤੱਕ ਆਉਣ ਦੀ ਜ਼ਰੂਰਤ ਆ, ਕਿਉਂਕਿ ਇਸ ਵੇਲੇ ਫਲੋ ਆ ਦੁਨੀਆ ਦੇ ਵਿੱਚ ਇੱਕ ਰੋਸ਼ ਪਾਇਆ ਜਾਇਆ, ਜੋਸ਼ ਪਾਇਆ ਜਾ ਰਿਹਾ। ਕਦੇ ਇਹ ਨਾ ਹੋਵੇ ਵੀਰੋ ਕਿ ਤੁਸੀਂ ਮਤਲਬ ਜਿਹੜਾ ਵਾ ਹੁਣ ਸਮਾਨ ਦੇ ਕੇ ਤੇ ਜਦੋਂ ਇਹਨਾਂ ਨੂੰ ਲੋੜ ਹੋਵੇ ਉਦੋਂ ਦੁਬਾਰਾ ਤੁਸੀਂ ਫੇਰ ਨਾ ਪਹੁੰਚੋ। ਇਸ ਕਰਕੇ ਮੇਰੇ ਵੀਰ, ਅ- ਅੱਜ ਤੇ ਮੇਰੇ ਖਿਆਲ ਦੇ ਨਾਲ ਅ, ਜੋਸ਼ ਦੇ ਨਾਲ ਨਾਲ ਆ, ਜਿਹੜੇ ਭਰਾ ਅੱਜ ਸੇਵਾ ਲੈ ਕੇ ਜਾਂਦੇ ਆ, ਉਹ ਹਫ਼ਤੇ ਬਾਅਦ, ਪੰਦਰਾਂ ਦਿਨਾਂ ਬਾਅਦ ਦੁਬਾਰਾ ਫੇਰ ਆਪਣਾ ਪ੍ਰੋਗਰਾਮ ਬਣਾਉਣ ਤੇ ਰਾਹਤ ਸਮੱਗਰੀ, ਸੁੱਕੀਆਂ ਦਵਾਈਆਂ, ਸਾਨੂੰ ਇੱਥੇ ਦਵਾਈਆਂ ਦੀ ਬਹੁਤ ਵੱਡੇ ਲੈਵਲ ਤੇ ਜ਼ਰੂਰਤ ਆ। ਜਿੱਥੇ ਸਾਨੂੰ ਦਵਾਈਆਂ ਦੀ ਲੋੜ ਆ, ਉੱਥੇ ਬੱਚਿਆਂ ਦੇ ਡਾਇਪਰ ਦੀ ਜ਼ਰੂਰਤ ਆ। ਕੱਲ ਅਸੀਂ ਪਿੰਡ ਗਏ ਸੀ ਤੇ ਇੱਕ ਭੈਣ ਨੇ ਮੈਨੂੰ ਆਵਾਜ਼ ਮਾਰ ਕੇ ਸਾਈਡ ਤੇ ਆਖਿਆ ਕਿ ਵੀਰ ਜੀ, ਸੈਂਟਰੀ ਪੈਡ ਹੈਗੇ ਆ? ਤੇ ਮੈਨੂੰ ਸ਼ਰਮਿੰਦਗੀ ਦੇ ਨਾਲ ਅੱਖਾਂ ਨੀਵੀਆਂ ਕਰਨੀਆਂ ਪਈਆਂ ਤੇ ਮੈਂ ਕਿਹਾ ਮੇਰੀ ਭੈਣ, ਨਹੀਂ ਹੈਗੇ। ਤੇ ਕਹਿੰਦੀ ਵੀਰ ਜੀ, ਅਸੀਂ ਲੰਗਰ ਤਾਂ ਸਾਰੇ ਲੈ ਕੇ ਆ ਰਹੇ ਆ, ਪਰ ਇੱਧਰ ਵੀ ਕਿਸੇ ਦਾ ਧਿਆਨ ਦਿਓ ਨਾ, ਇਹ ਸਾਡੀ ਨੀਡ ਆ ਬਹੁਤ ਵੱਡੀ, ਅਸੀਂ ਤੇ ਕਿਸੇ ਨੂੰ ਦੱਸ ਵੀ ਨਹੀਂ ਸਕਦੇ, ਸਾਡੇ ਤਾਂ ਕੱਪੜੇ ਵੀ ਇੰਨੇ ਨੇ ਕਿ ਆਪਾਂ ਬਾਰ-ਬਾਰ ਚੇਂਜ ਕਰ ਲਈਏ। ਸੋ ਮੇਰੀਆਂ ਅੱਖਾਂ ਸ਼ਰਮਿੰਦਗੀ ਦੇ ਨਾਲ ਨੀਵੀਆਂ ਹੋ ਗਈਆਂ ਤੇ ਮੈਂ ਆਖਿਆ ਕਿ ਨਹੀਂ ਮੇਰੀ ਭੈਣ, ਅਸੀਂ ਜ਼ਰੂਰ ਕਰਾਂਗੇ। ਔਰ ਅੱਜ ਅੰਮ੍ਰਿਤਸਰ ਮੈਡੀਸਿਨ ਮਾਰਕੀਟ ਬੰਦ ਆ ਐਤਵਾਰ ਹੋਣ ਦੇ ਕਾਰਨ, ਤੇ ਕੱਲ ਸਾਡੇ ਕੋਲ ਜਾਂ ਅੱਜ ਜਿੰਨਾ ਵੀ ਹੋ ਸਕਦੇ ਆ, ਅੰਮ੍ਰਿਤਸਰੋਂ ਸਾਡੀ ਟੀਮ ਆ ਰਹੀ ਹੈ ਤੇ ਉਹ ਸੈਂਟਰੀ ਪੈਡ ਤੇ ਬੱਚਿਆਂ ਦੇ ਡਾਈਪਰ, ਓਡੋਮਾਸ ਵਗੈਰਾ, ਕਰੀਮਾਂ ਸਾਰੀਆਂ ਲੈ ਕੇ ਸਾਡੇ ਕੋਲ ਪਹੁੰਚ ਰਹੀਆਂ। ਔਰ ਜਿਹੜੇ ਮੇਰੀ ਵੀ ਆਵਾਜ਼ ਸੁਣਦੇ, ਮੈਂ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਡੀ ਗਿਣਤੀ ਦੇ ਵਿੱਚ ਸਾਨੂੰ ਸਮਾਨ ਅ- ਅੰਮ੍ਰਿਤਸਰ ਏਰੀਏ ਦੇ ਜਿਹੜਾ ਅ, ਅ- Ajnala, ਰਮਦਾਸ ਤੇ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਆਪਾਂ ਦਵਾਈਆਂ ਦੇ ਲੰਗਰ ਲਾਏ ਹੋਏ ਆ ਨਿਰੰਤਰ, ਤੇ ਸਾਡੀ ਮਦਦ ਕਰੋ। ਇਹ ਲੰਗਰ ਭਾਈ ਸਾਹਿਬ ਬਾਬੇ ਨਾਨਕ ਦੀ ਹੀ ਅ, ਤਿਲ ਫੁੱਲ ਦੇ ਵਿੱਚੋਂ ਜਿਹੜੇ ਪੂਰੇ ਹੋਣੇ ਆ, ਅਸੀਂ ਕੁਝ ਨਹੀਂ ਕਰ ਸਕਦੇ, ਪਰ ਤੁਹਾਡੀ ਇਹ ਕੀਤੀ ਸੇਵਾ ਜਿਹੜੀ ਆ, ਇਹਨਾਂ ਭੈਣਾਂ ਭਰਾਵਾਂ ਦੀ ਕੀਤੀ, ਕਿਤੇ ਨਾ ਕਿਤੇ ਪ੍ਰਮਾਤਮਾ ਦੇ ਹੱਥਾਂ ਹੀ ਪਏਗੀ।
ਖਾਲਸਾ ਜੀ, ਸੋਸ਼ਲ ਮੀਡੀਆ ਤੇ ਤੇ ਬਹੁਤ ਪ੍ਰਚਾਰ ਪ੍ਰਸਾਰ ਹੋ ਰਿਹਾ। ਧਾਲੀਵਾਲ ਜੋ ਇੱਧਰ ਦੇ ਐਮਐਲਏ ਨੇ ਔਰ ਸਾਬਕਾ ਮੰਤਰੀ ਨੇ, ਉਹ ਸ਼ੋਅ ਇਸ ਤਰ੍ਹਾਂ ਕਰ ਰਹੇ ਆ ਕਿ ਪੂਰੀ ਫੈਮਿਲੀ ਉਹਨਾਂ ਨੇ ਲੋਕਾਂ ਵਾਸਤੇ ਲਗਾਈ ਹੈ, ਪਰ ਲੋਕਾਂ ਦਾ ਇੱਥੇ ਜੋ ਪਾਣੀ ਵਿੱਚ ਘਿਰੇ ਹੋਏ ਆ, ਹੁਣੇ ਆਪਾਂ ਦੇਖਿਆ ਤੁਹਾਡੀ ਵੀ ਗੱਡੀ ਬੰਦ ਹੋ ਗਈ, ਸਾਡੇ ਅੱਗੇ ਅੱਗੇ ਸਾਡੀ ਵੀ ਗੱਡੀ ਪਾਣੀ ਦੇ ਵਿੱਚ ਬੰਦ ਹੋ ਚੁੱਕੀ ਆ, ਇੱਥੇ ਤੱਕ ਤੇ ਕੋਈ ਪਹੁੰਚ ਨਹੀਂ ਰਿਹਾ। ਤੇ ਤੁਹਾਨੂੰ ਕੀ ਲੱਗ ਰਿਹਾ ਕਿ ਵੀ ਇਹ ਕਿੱਥੇ ਉਹ ਵੰਡ ਵੰਡਈਆ ਹੋ ਰਿਹਾ ਸਰ?
ਇਹ ਜਿਹੜੇ ਆ, ਜਿਹੜੇ ਤਮਾਤਰ ਤਮੂਤਰ ਕਹਿਣ ਵਾਲੇ ਨਾ, ਇਹ ਉੱਥੋਂ ਤੱਕ ਪਹੁੰਚਦੇ ਆ ਜਦੋਂ ਤੱਕ ਪਾਣੀ ਨਹੀਂ ਹੈਗਾ, ਠੀਕ ਹੈ ਕਿ ਨਹੀਂ? ਇਹ ਸਿਰਫ ਜਿੱਥੇ ਤੱਕ ਕੈਮਰੇ ਲੱਗੇ ਨੇ ਉੱਥੋਂ ਤੱਕ ਹੈ।
ਜੀ, ਵਿਖਾਵਾ
ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਬਹੁਤ ਹੀ ਚੜ੍ਹਦੀ ਕਲਾ ਵਾਲੀ ਸਾਡੀ ਭੈਣ ਆ, ਉਹ ਜ਼ਮੀਨੀ ਲੈਵਲ ਤੇ ਆ, ਲੇਕਿਨ ਉਹਦੀਆਂ ਵੀ ਕੁਝ ਬੰਦਿਸ਼ਾਂ ਨਾ, ਉਹਦੀਆਂ ਕੁਝ ਬੰਦਿਸ਼ਾਂ, ਉਹ ਦਿਨ ਰਾਤ ਲੱਗੀ ਆ।
ਜੀ।
ਅੱਜ ਜਿਹੜੇ ਇਹ ਜਿਨ੍ਹਾਂ ਦੀ ਤੁਸੀਂ ਮੰਤਰੀਆਂ ਦੀ, ਸਾਬਕੇ ਮੰਤਰੀ ਦੀ ਗੱਲ ਕਰਨ ਦੇ, ਉਹਦੇ ਨਾਲੋਂ ਚੰਗੀ ਆ ਡੀਸੀ ਸਾਡੀ ਅੰਮ੍ਰਿਤਸਰ ਦੀ, ਉਹ ਭੈਣ ਉਹਦੇ ਨਾਲੋਂ ਚਾਰ ਗੁਣਾ ਚੰਗੀ ਹੈ, ਠੀਕ ਹੈ ਕਿ ਨਹੀਂ?
ਜੀ।
ਪਰ ਉਹਨਾਂ ਦੇ ਲੋਕਾਂ ਦੇ ਵੀ ਹੱਥ ਇਹਨਾਂ ਲੋਕਾਂ ਨੇ ਬੰਨੇ ਨੇ, ਉਹ ਵਿਚਾਰੀ ਕੀ ਕਰੇ ਤੇ ਕੀ ਨਾ ਕਰੇ। ਸੋ ਇਸ ਕਰਕੇ ਇਹ ਤਾਂ ਰਾਜਨੀਤੀ ਕਰ ਰਹੇ ਆ। ਜੇ ਇਹਨਾਂ ਦੀ ਸਰਕਾਰ ਚੱਜ ਦੀ ਹੁੰਦੀ ਤੇ ਮੇਰੇ ਖਿਆਲ ਨਾਲ ਆਹ ਦਿਨ ਦੇਖਣਾ ਦਾ। ਐਡੀ ਕਲੈਣੀ ਤੇ ਬਲੱਛਣੀ ਸਰਕਾਰ ਆਈ ਆ ਆਮ ਆਦਮੀ ਪਾਰਟੀ Punjab ਦੇ ਵਿੱਚ ਕਿ ਲੋਕਾਂ ਨੂੰ ਹੀਰੋ ਤੋਂ ਜ਼ੀਰੋ ਕਰ ਦਿੱਤਾ ਇਹਨੇ। ਇਸ ਕਰਕੇ ਇਹ ਤਾਂ ਆਪਣੀਆਂ ਜ਼ੁਬਾਨਾਂ ਨਾ ਹੀ ਖੋਲਣ ਤਾਂ ਚੰਗੀ ਗੱਲ ਆ। ਆ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਇੱਕ ਉਹ ਐਮਐਲਏ ਇੱਧਰ ਦਾ, ਉਹ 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 ਉਹਦੀਆਂ ਬੜਕਾਂ ਸੁਣਨ ਵਾਲੀਆਂ ਹੁੰਦੀਆਂ ਸੀ ਕਿਸੇ ਸਮੇਂ ਦੇ ਵਿੱਚ, ਤੇ ਕੱਲ ਇੱਕ ਪੱਤਰਕਾਰ ਨੂੰ ਸਵਾਲ ਕਰਨ ਡਏ ਤੇ ਉਹਦੀ ਜ਼ੁਬਾਨ ਨਹੀਂ ਖੁੱਲਦੀ ਪਈ ਉਹਦੀ, ਤੇ ਅੱਜ ਵੀ ਆਪਣੇ ਪਾਰਟੀ ਦੇ ਸੋਹਲੇ ਗਾਉਣ ਡੇ ਆ, ਅੱਜ ਵੀ ਆਪਣੀ ਪਾਰਟੀ ਦੇ ਸੋਹਲੇ ਗਾਉਣ ਡੇ ਆ। ਕੋਈ ਐਸਾ ਇੱਕ ਲੀਡਰ ਦੱਸ ਦਿਓ ਤੁਸੀਂ ਮੈਨੂੰ ਪਿਓ ਦੇ ਪੁੱਤੋ, ਕੋਈ ਇੱਕ ਲੀਡਰ ਚੜ੍ਹਦੀ ਕਲਾ ਵਾਲਾ, ਕੋਈ ਜ਼ਮੀਰ ਦੀ ਆਵਾਜ਼ ਸੁਣਨ ਵਾਲਾ ਹੈਗਾ ਆਮ ਆਦਮੀ ਪਾਰਟੀ ਦੇ ਵਿੱਚ, ਜਿਹਨੇ ਸ਼ਰਮ ਮਹਿਸੂਸ ਹੋਈ ਹੋਵੇ ਤੇ ਕਹਿੰਦਾ ਹੋਵੇ ਵੀ ਨਹੀਂ ਯਾਰ, ਮੈਂ ਆਪਣੇ ਭੈਣ ਭਰਾਵਾਂ ਕਰਕੇ ਅਸਤੀਫਾ ਦਿੰਨਾ? ਉਹ ਤੁਸੀਂ ਲੱਖ ਲੱਖ ਰੁਪਈਏ ਦਾ ਚੈੱਕ ਦੇ ਕੇ ਤਨਖਾਹਾਂ ਦੇ ਵਿੱਚੋਂ, ਤਾਂ ਕੀ ਤੁਸੀਂ ਆਪਣਾ ਮਤਲਬ ਚੀਚੀ ਤੇ ਖੂਨ ਲਾ ਕੇ ਤੇ ਸ਼ਹੀਦ ਬਣਨ ਦੀ ਆਪਣੇ ਕੋਸ਼ਿਸ਼ ਕਰ ਰਹੇ ਹੋ ਤੁਸੀਂ? ਇਹ ਲੱਖ ਲੱਖ ਰੁਪਈਏ ਨਾਲ ਕੁਝ ਨਹੀਂ ਹੋਣਾ ਮਿੱਤਰਾ। ਇੱਥੇ ਐਨ ਆਰ ਆਈ ਭੈਣ ਭਰਾਵਾਂ ਨੇ ਕਰੋੜਾਂ ਰੁਪਏ ਫੰਡ ਦੇਤਾ ਤੇ ਤੁਸੀਂ ਕਰੋੜਾਂ ਰੁਪਏ ਘਪਲੇ ਕਰ ਲਏ ਨਾਲੀਆਂ ਗਲੀਆਂ ਦੇ, ਤੇ ਤੁਹਾਨੂੰ ਉਹ ਕਰੋੜਾਂ ਦੇ ਵਿੱਚੋਂ ਲੱਖ ਲੱਖ ਰੁਪਏ ਦੇਣ ਆਏ ਹੋ। ਸ਼ਰਮ ਕਰੋ, ਸ਼ਰਮ। ਇਹ ਰਾਜਨੀਤੀ ਹੈ। ਸੋ ਇਹਨਾਂ ਭੈਣ ਭਰਾਵਾਂ ਨੂੰ ਕਿਤੇ ਨਾ ਕਿਤੇ ਜਿਹੜਾ ਨਾ ਹੁਣ ਸਮਝ ਆ ਗਈ ਆ। ਤੁਸੀਂ ਵੇਖ ਹੀ ਲਿਆ ਰੋਸ਼ ਇਹਨਾਂ ਲੋਕਾਂ ਦੇ ਵਿੱਚ ਆ। ਮੇਰੇ ਖਿਆਲ ਨਾਲ ਕੋਈ ਆ ਜਾਵੇ ਤੇ ਇਹ ਮੇਰੇ ਖਿਆਲ ਦੇ ਨਾਲ ਆਓ ਭਗਤ ਕਰਕੇ ਉਹਨਾਂ ਦੀ ਭੇਜਣਗੇ, ਜਿਸ ਤਰੀਕੇ ਦੇ ਹਾਲਾਤ ਆ।
ਇਲਾਕਾ ਨਿਵਾਸੀ ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ ਕਹਿਣਾ ਕਿ ਬਹੁਤ ਬੁਰੇ ਇੱਥੋਂ ਦੇ ਹਾਲਾਤ ਬਣ ਚੁੱਕੇ ਨੇ, ਲੱਖ ਲੱਖ ਤੋਂ ਉੱਪਰ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸੁੱਧ ਨਹੀਂ ਲਿੱਤੀ ਜਾ ਰਹੀ ਇਹਨਾਂ ਦੀ, ਕੋਈ ਇਹਨਾਂ ਦੀ ਬਾਤ ਨਹੀਂ ਪੁੱਛੀ ਜਾ ਰਹੀ। ਇਹਨਾਂ ਦੀ ਸਾਰਿਆਂ ਦੀ ਇਹੋ ਹੀ ਮੰਗ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਔਰ ਅਸੀਂ Azad Lok Channel ਵੱਲੋਂ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹੋ ਹੀ ਬੇਨਤੀ ਕਰਾਂਗੇ, ਰਿਕੁਐਸਟ ਕਰਾਂਗੇ ਕਿ ਕੱਲਾ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਕਰਨ ਦੀ ਬਜਾਏ ਗਰਾਊਂਡ ਜ਼ੀਰੋ ਤੇ ਉਤਰ ਕੇ ਜਿੱਥੇ ਲੋਕ ਵਾਕਿਆ ਹੀ ਪਾਣੀ ਦੇ ਵਿੱਚ ਫਸੇ ਹੋਏ ਨੇ, ਜਿੱਥੇ ਖਾਣੇ ਪੀਣੇ ਪਾਣੀ ਦੇ ਲਾਲੇ ਪਏ ਹੋਏ ਨੇ, ਉੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਔਰ ਚੁਣੇ ਹੋਏ ਨੁਮਾਇੰਦਿਆਂ ਨੂੰ ਉੱਥੇ ਪਹੁੰਚਣਾ ਚਾਹੀਦਾ।